ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਸਮੇਂ ਦੀ ਗੱਲ ਹੈ, ਇੱਕ ਨਗਰ ਵਿੱਚ ਬਹੁਤ ਹੀ ਮਿਹਨਤੀ ਵਿਅਕਤੀ ਰਹਿੰਦਾ ਸੀ। ਪਰਮਾਤਮਾ ਦੀ ਉਸ ਉੱਤੇ ਇੰਨੀ ਕਿਰਪਾ ਸੀ, ਉਸਨੇ ਜਿਸ ਵੀ ਚੀਜ਼ ਨੂੰ ਹੱਥ ਪਾਇਆ ਕਰਨਾ, ਉਹ ਜਿਵੇਂ ਸੋਨਾ ਹੀ ਹੋ ਜਾਣੀ। ਉਸ ਦਾ ਪਰਿਵਾਰ ਵੀ ਉਸ ਉੱਤੇ ਬਹੁਤ ਖੁਸ਼ ਸੀ ਕਿ ਸਾਡਾ ਬੱਚਾ ਬਹੁਤ ਮਿਹਨਤੀ ਹੈ। ਸਮਾਂ ਪਿਆ, ਉਹ ਵੱਡਾ ਹੋਇਆ, ਸੋਹਣਾ ਕਾਰੋਬਾਰ ਕਰਨ ਲੱਗਾ, ਖੁੱਲ੍ਹੇ ਦਿਲ ਲੋੜਵੰਦਾਂ ਦੀ ਮਦਦ ਕਰਦਾ ਤੇ ਬਦਲੇ ਵਿੱਚ ਕਿਸੇ ਤੋਂ ਕੋਈ ਵੀ ਉਮੀਦ ਨਹੀਂ ਸੀ ਰੱਖਦਾ। ਸਮਾਂ ਪਿਆ, ਉਸਦੇ ਘਰ ਵਾਲਿਆਂ ਨੇ ਉਸ ਦਾ ਵਿਆਹ ਕਰ ਦਿੱਤਾ। ਜਿਹੜੀ ਉਸ ਦੀ ਪਤਨੀ ਸੀ, ਉਹ ਵੀ ਬਹੁਤ ਮਿਹਨਤੀ ਤੇ ਪੜ੍ਹੀ ਲਿਖੀ ਸੀ। ਕੁਝ ਸਾਲ ਬੀਤੇ, ਉਸਦੇ ਘਰ ਦੋ ਬੇਟੀਆਂ ਨੇ ਜਨਮ ਲਿਆ। ਉਹ ਆਪਣੇ ਪਰਿਵਾਰ ਨੂੰ ਬਹੁਤ ਖੁਸ਼ ਨਸੀਬ ਸਮਝਦਾ ਸੀ। ਸੋਚਦਾ ਸੀ ਕਿ ਜਿੰਨੀ ਮੇਰੇ ਪਰਿਵਾਰ ਤੇ ਪਰਮਾਤਮਾ ਦੀ ਕਿਰਪਾ ਹੈ, ਓਨੀ ਸ਼ਾਇਦ ਹੀ ਕਿਸੇ ਹੋਰ ਤੇ ਹੋਵੇਗੀ, ਕਿ ਸਾਰਾ ਪਰਿਵਾਰ ਅਸੀਂ ਸਮਝਦਾਰ ਹਾਂ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਉਹ ਕੰਮਕਾਰ ਤੋਂ ਵਾਪਸ ਆ ਰਿਹਾ ਸੀ। ਰਸਤੇ ਵਿੱਚ ਇੱਕ ਦੁਰਘਟਨਾ ਘਟ ਗਈ ਤੇ ਉਸ ਦੀ ਮੌਤ ਹੋ ਗਈ ਤੇ ਉਸ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਸਭ ਤੋਂ ਜ਼ਿਆਦਾ ਉਸ ਦੀ ਪਤਨੀ ਦੁਖੀ ਹੋ ਗਈ ਸੀ। ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਦੋ ਬੱਚੀਆਂ ਨੇ, ਹੁਣ ਮੈਂ ਕੀ ਕਰਾਂਗੀ। ਉਸ ਨੂੰ ਇੱਕੋ ਇੱਕ ਉਮੀਦ ਸੀ ਕਿ ਇਹ ਪਰਿਵਾਰ ਇਸ ਦੁੱਖ ਦੀ ਘੜੀ ਵਿੱਚ ਮੇਰਾ ਸਾਥ ਦੇਵੇਗਾ ਤੇ ਮੇਰਾ ਦੁੱਖ ਕੱਟਿਆ ਜਾਵੇਗਾ। ਪਰ ਉਸ ਪਰਿਵਾਰ ਨੇ ਰੰਗ ਬਦਲ ਲਏ, ਉਸ ਨਾਲ ਬੁਰਾ ਵਿਹਾਰ ਕਰਨਾ ਸ਼ੁਰੂ ਕਰ ਦਿੱਤਾ। ਉਸ ਦੀ ਦੋ ਵਕਤ ਦੀ ਰੋਟੀ ਖਾਣੀ ਵੀ ਮੁਸ਼ਕਿਲ ਕਰ ਦਿੱਤੀ। ਉਸ ਦੀਆਂ ਬੱਚੀਆਂ ਨੂੰ ਵੀ ਦੁਖੀ ਕੀਤਾ ਜਾਂਦਾ ਤੇ ਉਸ ਕੋਲੋਂ ਵੀ ਕੰਮ ਵਾਲੀਆਂ ਤੋਂ ਵੀ ਵੱਧ ਕੰਮ ਲੈਂਦੇ। ਉਸ ਨਾਲ ਬਹੁਤ ਬੁਰਾ ਵਿਹਾਰ ਹੁੰਦਾ ਤੇ ਅੰਤ ਵਿੱਚ ਉਸ ਦੀ ਸੱਸ ਨੇ ਉਸ ਨੂੰ ਕਹਿ ਦਿੱਤਾ ਕਿ ਜਿਸ ਨਾਲ ਤੂੰ ਵਿਆਹ ਕੇ ਇਸ ਘਰ ਵਿੱਚ ਆਈ ਸੀ, ਜਿਸ ਨਾਲ ਤੇਰਾ ਰਿਸ਼ਤਾ ਸੀ, ਉਹ ਇਸ ਦੁਨੀਆ ਤੇ ਨਹੀਂ ਰਿਹਾ। ਹੁਣ ਨਾ ਤਾਂ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਹੈ ਤੇ ਨਾ ਹੀ ਤੇਰੀਆਂ ਬੱਚੀਆਂ ਨਾਲ।
ਚੰਗਾ ਇਹੀ ਹੈ ਕਿ ਤੂੰ ਆਪਣੀਆਂ ਬੱਚੀਆਂ ਨੂੰ ਲੈ ਕੇ ਆਪਣੇ ਪੇਕੇ ਘਰ ਚਲੀ ਜਾ। ਜਦੋਂ ਉਹ ਪੇਕੇ ਘਰ ਗਈ ਤਾਂ ਉੱਥੇ ਕਮਾਈ ਕਰਨ ਵਾਲਾ ਸਿਰਫ ਉਸ ਦਾ ਭਰਾ ਸੀ। ਉਸ ਦੇ ਮਾਂ-ਪਿਓ ਬਜ਼ੁਰਗ ਸਨ ਤੇ ਉਸ ਦੀ ਭਰਜਾਈ ਵੀ ਉਸ ਨਾਲ ਚੰਗਾ ਵਿਵਹਾਰ ਨਹੀਂ ਸੀ ਕਰਦੀ। ਉਸਨੇ ਵੀ ਉਸ ਨੂੰ ਕਿਹਾ ਕਿ ਜੇ ਤੂੰ ਇੱਥੇ ਰਹਿਣਾ ਚਾਹੁੰਦੀ ਹੈ ਤਾਂ ਤੈਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਨਾ ਪਵੇਗਾ। ਅਸੀਂ ਕੰਮ ਵਾਲੀ ਹਟਾ ਰਹੇ ਹਾਂ। ਉਸਨੇ ਸਵੇਰ ਤੋਂ ਲੱਗਣਾ ਤੇ ਰਾਤ ਤੱਕ ਕੰਮ ਕਰਿਆ ਕਰਨੇ। ਜਦੋਂ ਉਸਦਾ ਭਰਾ ਘਰ ਨਾ ਹੁੰਦਾ ਤਾਂ ਉਸਨੂੰ ਚੁੱਲ੍ਹਾ ਬਾਲਣ ਲਈ ਬਾਲਣ ਇਕੱਠਾ ਕਰਨ ਵੀ ਭੇਜਣਾ। ਉਹ ਬਹੁਤ ਦੁਖੀ ਹੋ ਗਈ। ਉਸਦਾ ਮਾਂ-ਪਿਓ ਵੀ ਕੋਈ ਗੱਲ ਨਹੀਂ ਸੀ ਕਰਦਾ। ਉਹ ਸੋਚਦੇ ਸਨ ਕਿ ਅਸੀਂ ਬਜ਼ੁਰਗ ਹਾਂ, ਸਾਨੂੰ ਰੋਟੀ ਪਾਣੀ ਮਿਲ ਰਿਹਾ ਹੈ। ਜੇ ਅਸੀਂ ਆਪਣੀ ਨੂੰਹ ਨੂੰ ਕੁਝ ਕਹਿ ਦਿੱਤਾ ਤਾਂ ਸਾਡਾ ਰੋਟੀ ਪਾਣੀ ਹੀ ਨਾ ਬੰਦ ਹੋ ਜਾਵੇ। ਫਿਰ ਉਹ ਇੱਕ ਦਿਨ ਬਾਜ਼ਾਰ ਗਈ ਸੀ ਕੁਝ ਲੈਣ ਲਈ ਤੇ ਰਸਤੇ ਵਿੱਚ ਉਸਨੇ ਦੇਖਿਆ ਕਿ ਇੱਕ ਬੇਜ਼ੁਬਾਨ ਜਾਨਵਰ ਰਸਤੇ ਵਿੱਚ ਬੈਠਾ ਹੈ ਤੇ ਉਹ ਬੈਠਾ ਚੂਕ ਰਿਹਾ ਹੈ। ਉਸ ਦੀ ਲੱਤ ਤੇ ਬਹੁਤ ਭਾਰੀ ਜ਼ਖਮ ਸੀ। ਉਹ ਉੱਥੋਂ ਕੁੱਤੇ ਨੂੰ ਚੁੱਕ ਲਿਆਈ ਤੇ ਪਸ਼ੂਆਂ ਵਾਲੇ ਵਾੜੇ ਵਿੱਚ ਰੱਖ ਕੇ ਉਸ ਦੀ ਮਲ੍ਹਮ ਪੱਟੀ ਕੀਤੀ। ਉਸ ਨੂੰ ਖਾਣ ਲਈ ਕੁਝ ਦਿੰਦੀ। ਉਹ ਆਪਣੇ ਕੰਮਕਾਰਾਂ ਦੇ ਨਾਲ-ਨਾਲ ਉਸ ਕੁੱਤੇ ਦੀ ਦੇਖਭਾਲ ਵੀ ਕਰਦੀ। ਇੱਕ ਦਿਨ ਉਸ ਦੀ ਭਰਜਾਈ ਨੂੰ ਪਤਾ ਲੱਗਾ ਕਿ ਉਸਨੇ ਉਸ ਦੇ ਭਰਾ ਨੂੰ ਦੱਸਿਆ ਕਿ ਇਹ ਸਾਡੀਆਂ ਚੀਜ਼ਾਂ ਦਾ ਫਾਲਤੂ ਇਸਤੇਮਾਲ ਕਰ ਰਹੀ ਹੈ। ਇੱਕ ਤਾਂ ਇਹਦਾ ਤੇ ਇਹਦੀਆਂ ਬੱਚੀਆਂ ਦਾ ਖਰਚਾ ਚੁੱਕਿਆ ਹੈ ਤੇ ਇਹਨੇ ਇੱਕ ਹੋਰ ਜਾਨਵਰ ਪਾਲਣ ਦਾ ਨਵਾਂ ਸ਼ੌਂਕ ਪਾਲ ਲਿਆ ਹੈ। ਉਸਨੇ ਦੋਵਾਂ ਅੱਗੇ ਬੇਨਤੀ ਕੀਤੀ ਕਿ ਜੋ ਤੁਸੀਂ ਮੈਨੂੰ ਖਾਣ ਲਈ ਦਿੰਦੇ ਹੋ, ਉਹਦੇ ਵਿੱਚੋਂ ਹੀ ਮੈਂ ਇਸ ਕੁੱਤੇ ਨੂੰ ਪਾ ਦਿੰਦੀ ਹਾਂ, ਫਿਰ ਲੜਾਈ ਕਿਉਂ? ਉਸਦੇ ਭਰਾ ਨੇ ਕਿਹਾ, ਹਾਂ, ਕੋਈ ਗੱਲ ਨਹੀਂ, ਉਹ ਆਪਣੇ ਖਾਣੇ ਵਿੱਚੋਂ ਹੀ ਪਾਉਂਦੀ ਹੈ, ਤੂੰ ਬਿਨਾਂ ਗੱਲ ਤੋਂ ਕਲੇਸ਼ ਨਾ ਕਰਿਆ ਕਰ। ਥੋੜ੍ਹੇ ਦਿਨ ਲੰਘੇ, ਉਸਦੀ ਭਰਜਾਈ ਨੇ ਕੁਝ ਨਾ ਕਿਹਾ, ਪਰ ਉਸਦੇ ਮਨ ਵਿੱਚ ਈਰਖਾ ਬਹੁਤ ਸੀ। ਉਹ ਚਾਹੁੰਦੀ ਸੀ ਕਿ ਕੋਈ ਮੌਕਾ ਬਣੇ ਤੇ ਇਸ ਨੂੰ ਘਰ ਤੋਂ ਬਾਹਰ ਕੱਢ ਦੇਵਾਂ। ਇੱਕ ਦਿਨ ਕੀ ਹੋਇਆ ਕਿ ਉਹ ਕੁੱਤਾ ਜਦੋਂ ਠੀਕ ਹੋਇਆ ਤਾਂ ਉਹ ਘਰ ਦੀ ਛੱਤ ਤੇ ਚੜ੍ਹ ਗਿਆ ਤੇ ਉਸ ਦੇ ਪਿੱਛੇ ਹੀ ਉਸ ਦੇ ਭਰਾ ਦਾ ਬੱਚਾ ਚੜ੍ਹ ਗਿਆ।
ਕੁੱਤੇ ਨੇ ਤਾਂ ਛਾਲ ਮਾਰ ਦਿੱਤੀ ਤੇ ਉਹਦੇ ਵੱਲ ਦੇਖ ਕੇ ਉਹਦੇ ਭਰਾ ਦੇ ਬੱਚੇ ਨੇ ਵੀ ਛਾਲ ਮਾਰ ਦਿੱਤੀ। ਥੱਲੇ ਮਿੱਟੀ ਸੀ, ਬੱਚੇ ਨੂੰ ਜ਼ਿਆਦਾ ਸੱਟ ਨਾ ਲੱਗੀ। ਉਸ ਦੀ ਭਰਜਾਈ ਨੇ ਫਿਰ ਕਲੇਸ਼ ਸ਼ੁਰੂ ਕਰ ਦਿੱਤਾ। ਰਾਤ ਨੂੰ ਜਦੋਂ ਉਸ ਦਾ ਭਰਾ ਘਰੇ ਆਇਆ ਤੇ ਉਸਨੇ ਇੰਨਾ ਹੰਗਾਮਾ ਕੀਤਾ ਕਿ ਰਾਤ ਨੂੰ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਤੇ ਨਾਲ ਹੀ ਕਹਿ ਦਿੱਤਾ, ਅੱਜ ਤੋਂ ਬਾਅਦ ਇੱਥੇ ਨਹੀਂ ਆਉਣਾ। ਤੂੰ ਪੜ੍ਹੀ ਲਿਖੀ ਹੈ, ਆਪਣਾ ਕੰਮ ਕਰ ਕਰਕੇ ਗੁਜ਼ਾਰਾ ਕਰ। ਉਸਨੇ ਮਾਂ ਪਿਓ ਵੱਲ ਦੇਖਿਆ, ਪਰ ਉਹਨਾਂ ਨੇ ਵੀ ਉਸ ਦਾ ਸਾਥ ਨਾ ਦਿੱਤਾ। ਉਸਨੇ ਆਪਣੀਆਂ ਬੱਚੀਆਂ ਨੂੰ ਲਿਆ ਤੇ ਤੁਰ ਪਈ। ਰਾਤ ਦਾ ਵੇਲਾ ਸੀ, ਬਹੁਤੀ ਦੂਰ ਨਹੀਂ ਸੀ ਜਾ ਸਕਦੀ। ਨਗਰ ਦੇ ਬਾਹਰ ਇੱਕ ਬਹੁਤ ਹੀ ਸਿਆਣਾ ਪੁਰਸ਼ ਰਹਿੰਦਾ ਸੀ। ਉਸਨੇ ਉਸ ਦਾ ਦਰਵਾਜ਼ਾ ਖੜਕਾਇਆ। ਉਸ ਬਜ਼ੁਰਗ ਨੇ ਦੇਖਿਆ ਕਿ ਕੋਈ ਬੱਚੀ ਆਈ ਹੈ। ਉਸਨੇ ਪੁੱਛਿਆ ਤਾਂ ਉਸਨੇ ਕਿਹਾ, ਬਾਬਾ ਜੀ, ਸਾਰਾ ਕੁਝ ਸਵੇਰੇ ਦੱਸਾਂਗੀ, ਪਹਿਲਾਂ ਮੈਨੂੰ ਰਾਤ ਕੱਟ ਲੈਣ ਦਿਓ। ਬਾਬਾ ਜੀ ਨੇ ਕਿਹਾ, ਕੋਈ ਗੱਲ ਨਹੀਂ, ਤੇਰਾ ਆਪਣਾ ਘਰ ਹੈ, ਤੂੰ ਜਿਵੇਂ ਮਰਜ਼ੀ ਰਹਿ। ਜੇ ਤੂੰ ਚਾਹੁੰਦੀ ਹੈ ਕੋਈ ਕਾਰੋਬਾਰ ਸ਼ੁਰੂ ਕਰਨਾ ਤਾਂ ਮੈਂ ਉਹਦੇ ਵਿੱਚ ਵੀ ਤੇਰੀ ਮਦਦ ਕਰ ਸਕਦਾ ਹਾਂ, ਕਿਉਂਕਿ ਮੈਨੂੰ ਪਤਾ ਹੈ ਤੇਰੇ ਤੇ ਜੋ ਜ਼ੁਲਮ ਹੋਇਆ ਹੈ। ਉਸਨੇ ਕਿਹਾ, ਨਹੀਂ, ਮੈਂ ਕਿਸੇ ਪ੍ਰਕਾਰ ਦੀ ਮਦਦ ਨਹੀਂ ਚਾਹੁੰਦੀ, ਮੈਂ ਆਪਣਾ ਰੋਟੀ ਪਾਣੀ ਬਣਾ ਕੇ ਖਾ ਲਿਆ ਕਰਾਂਗੀ। ਜੋ ਵੀ ਤੁਹਾਡੇ ਕੋਲ ਰਾਹੀ ਪਾਂਧੀ ਆਉਂਦੇ ਨੇ, ਮੈਂ ਉਹਨਾਂ ਲਈ ਵੀ ਰੋਟੀ ਦਾ ਇੰਤਜ਼ਾਮ ਕਰਿਆ ਕਰਾਂਗੀ। ਬਸ ਤੁਸੀਂ ਮੇਰੀਆਂ ਬੱਚੀਆਂ ਨੂੰ ਵਿੱਦਿਆ ਦਿਓ, ਧਰਮ ਦੇ ਨਾਲ ਨਾਲ ਸਮਾਜਿਕ ਵਿੱਦਿਆ ਵੀ ਦਿਓ। ਉਸ ਦੀਆਂ ਬੱਚੀਆਂ ਨੇ ਪੜ੍ਹਨਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀ, ਚੰਗੇ ਕਰਮ ਸਾਡੇ ਅੱਗੇ ਜ਼ਰੂਰ ਆਉਂਦੇ ਨੇ। ਉਸ ਲੜਕੀ ਦਾ ਜਿਹੜਾ ਪਤੀ ਸੀ, ਉਸਨੇ ਬਹੁਤ ਚੰਗੇ ਕਰਮ ਕੀਤੇ ਸਨ। ਔਖੇ ਸਮੇਂ ਹਰ ਕਿਸੇ ਦੀ ਮਦਦ ਕੀਤੀ ਸੀ। ਇੱਕ ਟਾਈਮ ਤੇ ਕਿਸੇ ਨੇ ਉਸ ਦੇ ਕੋਲੋਂ ਵੱਡੀ ਰਕਮ ਲਈ ਸੀ ਉਧਾਰ ਤੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਸੀ ਤੇ ਉਸ ਦਾ ਕਾਰੋਬਾਰ ਬਹੁਤ ਵੱਧ ਗਿਆ ਸੀ। ਉਸਨੇ ਸੋਚਿਆ ਕਿ ਹੁਣ ਮੈਂ ਉਹਦੇ ਘਰ ਜਾ ਕੇ ਦੱਸਦਾ ਹਾਂ ਕਿ ਜੋ ਵੀ ਤੂੰ ਮੈਨੂੰ ਪੈਸੇ ਦਿੱਤੇ ਸੀ, ਉਸ ਨਾਲ ਮੈਂ ਕਾਰੋਬਾਰ ਖੋਲ੍ਹਿਆ ਸੀ, ਉਹ ਬਹੁਤ ਚੜ੍ਹ ਗਿਆ। ਉਸ ਦਾ ਮਿੱਤਰ ਸੀ, ਉਹ ਉਸ ਦੇ ਘਰ ਪਹੁੰਚ ਗਿਆ ਕਿ ਮੈਂ ਉਸ ਨੂੰ ਦੱਸਾਂ ਕਿ ਜੋ ਤੂੰ ਮੈਨੂੰ ਪੈਸੇ ਦਿੱਤੇ ਸੀ, ਮੈਂ ਉਸ ਨਾਲ ਕਾਰੋਬਾਰ ਖੋਲ੍ਹਿਆ ਸੀ।
ਉਹ ਕਾਰੋਬਾਰ ਬਹੁਤ ਚੜ੍ਹਿਆ ਹੈ, ਕਿ ਤੂੰ ਹੁਣ ਰਾਸ਼ੀ ਵਾਪਸ ਲੈਣੀ ਹੈ ਜਾਂ ਕਾਰੋਬਾਰ ਵਿੱਚ ਹਿੱਸੇਦਾਰੀ ਲੈਣੀ ਹੈ। ਉਹ ਉਸ ਦੇ ਘਰ ਗਿਆ। ਉਹਨਾਂ ਨੇ ਕਿਹਾ ਕਿ ਉਹ ਤਾਂ ਅਕਾਲ ਚਲਾਣਾ ਕਰ ਗਿਆ ਹੈ। ਫਿਰ ਉਸਨੇ ਪੁੱਛਿਆ ਕਿ ਉਸ ਦੀ ਘਰਵਾਲੀ ਕਿੱਥੇ ਹੈ? ਉਹਨਾਂ ਨੇ ਕਿਹਾ, ਸਾਨੂੰ ਨਹੀਂ ਪਤਾ, ਸ਼ਾਇਦ ਪੇਕੇ ਘਰ ਹੋਵੇਗੀ। ਉੱਥੇ ਜਾਂਦਾ ਹੈ ਤੇ ਪਤਾ ਲੱਗਦਾ ਹੈ ਕਿ ਉਹ ਇੱਥੋਂ ਵੀ ਚਲੀ ਗਈ ਹੈ। ਪਰ ਉਹ ਜੋ ਕੁੱਤਾ ਸੀ, ਉਹ ਉੱਥੇ ਹੀ ਰਹਿ ਰਿਹਾ ਸੀ। ਉਸ ਕੁੱਤੇ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ ਕਿ ਉਸ ਬਾਰੇ ਗੱਲ ਹੋ ਰਹੀ ਹੈ। ਉਹ ਕੁੱਤਾ ਉਸ ਦੇ ਆਲੇ ਦੁਆਲੇ ਘੁੰਮਣ ਲੱਗਾ। ਉਹ ਵਿਅਕਤੀ ਵੀ ਸਮਝਦਾਰ ਸੀ। ਉਸ ਨੂੰ ਲੱਗਾ ਕਿ ਇਹ ਕੁੱਤਾ ਮੈਨੂੰ ਕੁਝ ਕਹਿਣਾ ਚਾਹੁੰਦਾ ਹੈ ਤੇ ਉਸਨੇ ਕੁੱਤੇ ਦੇ ਪਿੱਛੇ ਪਿੱਛੇ ਤੁਰਨਾ ਸ਼ੁਰੂ ਕਰ ਦਿੱਤਾ ਤੇ ਉਹ ਉਸ ਡੇਰੇ ਤੇ ਪਹੁੰਚ ਗਏ। ਜਦੋਂ ਕੁੱਤਾ ਉਸ ਨੂੰ ਉੱਥੇ ਲੈ ਗਿਆ, ਉਸਨੇ ਆਵਾਜ਼ ਮਾਰੀ, ਜਾ ਕੇ ਪੁੱਛਿਆ ਕਿ ਤੁਹਾਡਾ ਉਸ ਇਨਸਾਨ ਨਾਲ ਕੀ ਰਿਸ਼ਤਾ ਹੈ? ਉਸਨੇ ਦੱਸਿਆ ਕਿ ਮੈਂ ਉਸ ਦੀ ਘਰਵਾਲੀ ਹਾਂ। ਫਿਰ ਉਸਨੇ ਸਾਰੀ ਗੱਲ ਉਸ ਲੜਕੀ ਨੂੰ ਦੱਸੀ ਕਿ ਕਿਵੇਂ ਮੈਂ ਉਸ ਤੋਂ ਪੈਸੇ ਫੜੇ ਤੇ ਦੱਸਿਆ ਕਿ ਮੈਂ ਹੁਣ ਪੈਸੇ ਵਾਪਸ ਕਰਨਾ ਚਾਹੁੰਦਾ ਹਾਂ ਤੇ ਜੇਕਰ ਤੁਸੀਂ ਉਸ ਕਾਰੋਬਾਰ ਵਿੱਚ ਹਿੱਸਾ ਚਾਹੁੰਦੇ ਹੋ ਤਾਂ 3 ਹਿੱਸੇ ਕਾਰੋਬਾਰ ਤੁਹਾਡਾ ਹੈ ਤੇ ਮੇਰਾ ਤਾਂ ਸਿਰਫ 25% ਹਿੱਸਾ ਹੈ। ਨਾਲ ਦੀ ਨਾਲ ਉਸਨੇ ਕਿਹਾ ਕਿ ਉਸਨੇ ਮੇਰੀ ਮਦਦ ਕੋਈ ਉਮੀਦ ਰੱਖ ਕੇ ਨਹੀਂ ਕੀਤੀ, ਪਰ ਮੈਂ ਉਸਦੇ ਅਸੂਲਾਂ ਦੇ ਖਿਲਾਫ ਨਹੀਂ ਜਾ ਸਕਦਾ। ਉਸਨੇ ਕਿਹਾ ਕਿ ਜੇ ਉਹ ਮੇਰੀ ਮਦਦ ਨਾ ਕਰਦਾ ਤੇ ਸ਼ਾਇਦ ਮੈਂ ਇਥੋਂ ਤੱਕ ਨਾ ਪਹੁੰਚਦਾ। ਮੈਂ ਤੁਹਾਨੂੰ ਸ਼ਹਿਰ ਵਿੱਚ ਘਰ ਵੀ ਲੈ ਕੇ ਦੇਵਾਂਗਾ। ਉਹ ਲੜਕੀ ਉਸਦੇ ਕਹਿਣ ਤੇ ਸ਼ਹਿਰ ਵਾਲੇ ਘਰ ਵਿੱਚ ਚਲੀ ਗਈ। ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ ਚੰਗੇ ਸਕੂਲ ਵਿੱਚ ਪੜ੍ਹਾਇਆ। ਸਾਧ ਸੰਗਤ ਜੀ, ਜੇਕਰ ਸਾਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ ਤਾਂ ਸਾਨੂੰ ਲੋੜਵੰਦਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਜਿਵੇਂ ਉਸ ਇਨਸਾਨ ਨੇ ਕੀਤੀ ਸੀ ਤੇ ਉਸ ਦੀ ਕੀਤੀ ਹੋਈ ਮਦਦ ਉਸ ਦੇ ਬੱਚਿਆਂ ਦੀ ਜ਼ਿੰਦਗੀ ਸਵਾਰ ਗਈ। ਉਸ ਦੀ ਕੀਤੀ ਹੋਈ ਮਦਦ ਉਸ ਦੇ ਪਰਿਵਾਰ ਦੇ, ਉਸ ਦੇ ਬੱਚਿਆਂ ਦੇ ਅੱਗੇ ਆ ਗਈ, ਚਾਹੇ ਉਹ ਇਸ ਦੁਨੀਆ ਤੇ ਨਹੀਂ ਰਿਹਾ। ਤੇ ਇੱਕ ਬੇਜ਼ੁਬਾਨਾਂ ਨਾਲ ਅਸੀਂ ਪਿਆਰ ਜ਼ਰੂਰ ਕਰਨਾ ਹੈ। ਕਦੇ ਵੀ ਬੇਜ਼ੁਬਾਨਾਂ ਨੂੰ ਝਿੜਕਣਾ ਜਾਂ ਮਾਰਨਾ ਨਹੀਂ। ਹਰ ਵਕਤ ਉਹਨਾਂ ਦੀ ਸਹਾਇਤਾ ਕਰਨੀ ਹੈ ਲੋੜ ਪੈਣ ਤੇ। ਬੇਜ਼ੁਬਾਨਾਂ ਦੀ ਲੋੜ ਪੈਣ ਤੇ ਮਦਦ ਜ਼ਰੂਰ ਕਰੋ ਤੇ ਪਰਮਾਤਮਾ ਤੇ ਭਰੋਸਾ ਰੱਖਣਾ ਹੈ।
ਤੁਹਾਡੇ ਕੀਤੇ ਹੋਏ ਚੰਗੇ ਕਰਮ ਤੁਹਾਡੇ ਅੱਗੇ ਜ਼ਰੂਰ ਆਉਣਗੇ। ਇਸ ਲਈ ਕਦੇ ਵੀ ਗਲਤ ਰਸਤੇ ਤੇ ਨਹੀਂ ਜਾਣਾ, ਮਾੜੇ ਕਰਮ ਨਹੀਂ ਕਰਨੇ। ਹਰ ਕੰਮ ਸੋਚ ਸਮਝ ਕੇ ਕਰੋ ਤੇ ਕਦੇ ਨਾ ਕਦੇ ਤੁਹਾਨੂੰ ਤੁਹਾਡੇ ਕੀਤੇ ਹੋਏ ਕਰਮਾਂ ਦਾ ਫਲ ਜ਼ਰੂਰ ਮਿਲੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਅਤੇ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟੀ ਭੈਣ ਸਮਝ ਕੇ ਮਾਫ ਕਰਨਾ ਜੀ। ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।